ਹਾਂਜੀ ਪ੍ਰਧਾਨ ਜੀ, ਦੱਸ ਦਿਓ ਜੋ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸੰਧਿਆ ਫੇਰੀਆਂ ਤੇ ਪ੍ਰਭਾਤ ਫੇਰੀਆਂ ਨਿਰੰਤਰ ਜਾਰੀ ਹੈ। ਅੱਜ ਦਾ ਸਮਾਗਮ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਬੇਬੇ ਜੀ ਨਾਨਕੀ ਜੀ ਵਿਖੇ ਜੋ ਧਾਰਮਿਕ ਸਮਾਗਮ ਹੋ ਰਹੇ ਹਨ, ਉਹਨਾਂ ਦੇ ਸੰਬੰਧ ਵਿੱਚ ਅੱਜ ਸ਼ਾਮ ਦਾ ਜੋ ਪ੍ਰੋਗਰਾਮ ਸੀ, ਸ਼੍ਰੀ ਕਸਤੂਰੀ ਲਾਲ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਲਈ ਗਈ ਸੀ। ਭਾਈ ਅਮਨਦੀਪ ਸਿੰਘ ਜੀ, ਮਾਤਾ ਕੌਲਾਂ ਜੀ ਭਲਾਈ ਟਰਸਟ ਵਾਲੇ, ਉਹਨਾਂ ਨੇ ਪਹੁੰਚ ਕੇ ਸੰਗਤਾਂ ਨੂੰ ਗੁਰਬਚਨਾਂ ਦੁਆਰਾ ਨਿਹਾਲ ਕੀਤਾ। ਸੋ ਬਾਕੀ ਰਹਿੰਦੇ ਪ੍ਰੋਗਰਾਮ 28 ਤਰੀਕ ਤੋਂ ਸ੍ਰੀ ਦਰਬਾਰ ਸਾਹਿਬ ਦੇ ਰਾਗੀ ਔਰ ਵੱਡੇ ਵੱਡੇ ਜਥੇ ਪਹੁੰਚ ਕੇ ਸੰਗਤਾਂ ਨੂੰ ਸ਼ਾਮ ਦੇ ਬਹੁਤ ਵੱਡੇ ਸਮਾਗਮ ਹੋਣਗੇ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸ਼ਾਮ ਦੇ ਤੇ ਔਰ ਸਵੇਰ ਦੇ ਸਮਾਗਮ ਜੋ 2 ਤਰੀਕ ਤੱਕ ਚੱਲ ਰਹੇ ਹਨ, ਉਹਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਸਫਲ ਕਰੋ। ਔਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਜੋ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ ਸੀ, ਉਸ ਨੂੰ ਸਾਰੀ ਦੁਨੀਆ ਵਿੱਚ ਪਹੁੰਚਾਇਆ ਜਾਵੇ ਜੀ। ਇੰਨਾ ਕਹਿੰਦਾ ਹੀ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਜੋ ਪ੍ਰਭਾਤ ਫੇਰੀਆਂ ਤੇ ਸੰਧਿਆ ਫੇਰੀਆਂ ਆਰੰਭ ਹੋ ਰਹੀਆਂ ਹੈ, ਉਹਦੇ ਸੰਬੰਧ ਦੱਸ ਦਿਓ ਤੇ ਨਾਲ ਦੱਸ ਦਿਓ ਕਿ ਨਗਰ ਕੀਰਤਨ ਤੇ ਗੁਰਪੁਰਬ ਦੀ ਕਿਹੜੀ ਤਰੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪਾਂ ਸੰਗਤਾਂ ਨੂੰ ਇਹ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਨਕਾਣਾ ਸਾਹਿਬ ਵਿਖੇ, ਤਲਵੰਡੀ ਵਿਖੇ ਜਿਹੜਾ ਮਿਸ਼ਨ ਉਹਨਾਂ ਆਰੰਭਿਆ ਸੀਗਾ ਕਿ ਸਾਂਝੀਵਾਲਤਾ ਦਾ ਪੈਗਾਮ ਜਿਹੜਾ ਉਹਨਾਂ ਦਿੱਤਾ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ, ਉਸੇ ਉਪਦੇਸ਼ ਤੇ ਜਿਹੜੀ ਸਮੁੱਚੀ ਪ੍ਰਬੰਧਕ ਕਮੇਟੀ ਹੈ ਬੇਬੇ ਨਾਨਕੀ ਦੀ, ਬਹੁਤਾ ਜ਼ੋਰ ਦੇ ਰਹੀ ਹੈ। ਇੱਥੇ 40 ਦਿਨ ਦਾ ਘੱਟੋ ਘੱਟ ਜਿਹੜਾ ਸਮਾਗਮ ਆਰੰਭਿਆ ਗਿਆ, ਜਿਹਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਪ੍ਰਭਾਤ ਫੇਰੀਆਂ ਤੇ ਸ਼ਾਮ ਵੇਲੇ ਦੀਆਂ ਪ੍ਰਭਾਤ ਫੇਰੀਆਂ ਜਿਹੜੀਆਂ ਨਿਰੰਤਰ ਜਾਰੀ ਨੇ, ਜਿਹਦੇ ਵਿੱਚ ਨਾਮਵਰ ਜਿਹੜੇ ਰਾਗੀ ਸਿੰਘ ਨੇ ਉਹ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਤੇ ਬਹੁਤ ਜਿਹੜੀਆਂ ਸੰਗਤਾਂ ਦਾ ਇਕੱਠ ਜਿਹੜਾ ਹੋ ਰਿਹਾ, ਜਿਹਦੇ ਵਿੱਚ ਬਹੁਤ ਬੇਅੰਤ ਸੰਗਤਾਂ ਜਿਹੜੀਆਂ ਲਾਹਾ ਲੈ ਰਹੀਆਂ ਨੇ।
ਤੇ ਜਿਹੜਾ ਨਗਰ ਕੀਰਤਨ ਹੈ, ਉਹ 4 ਤਰੀਕ ਨੂੰ ਆਰੰਭ ਹੋਣਾ ਹੈ ਤੇ 5 ਤਰੀਕ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਜੋ ਅਵਤਾਰ ਪੁਰਬ ਦੇ ਸਮਾਗਮ, ਜਿਹੜੇ ਵੱਡੇ ਸਮਾਗਮ ਜਿਹੜਾ ਆਰੰਭ ਹੋਵੇਗਾ, ਉਹ ਦਿਨ ਦਾ ਵੀ ਹੋਵੇਗਾ, ਜਿਹਦੇ ਵਿੱਚ ਢਾਡੀ ਜਥੇ ਪਹੁੰਚਣਗੇ, ਰਾਗੀ ਜਥੇ ਪਹੁੰਚਣਗੇ, ਕਥਾਵਾਚਕ ਪਹੁੰਚਣਗੇ। ਇਸੇ ਤਰ੍ਹਾਂ ਸੰਧਿਆ ਦੇ ਵੇਲੇ ਜਿਹੜਾ ਸਮਾਗਮ ਹੈ, ਉਹ ਤਕਰੀਬਨ 6 ਵਜੇ ਤੋਂ ਆਰੰਭ ਹੋਵੇਗਾ ਤੇ ਰਾਤ 12 ਵਜੇ ਤੱਕ ਇਹ ਸਮਾਗਮ ਜਿਹੜਾ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗਾ। ਉਹਦੇ ਵਿੱਚ ਵੀ ਢਾਡੀ ਜਥੇ ਪਹੁੰਚਣਗੇ, ਕਥਾਵਾਚਕ ਪਹੁੰਚਣਗੇ, ਨਾਮਵਰ ਹਜ਼ੂਰੀ ਰਾਗੀ ਜਿਹੜੇ ਨੇ ਉਹ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਤੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਸਹਿਯੋਗ ਸੰਗਤ ਦੇ ਰਹੀ ਹੈ ਤੇ ਧੰਨਵਾਦ ਇਹਨਾਂ ਕਮੇਟੀ ਦਾ ਬਣਦਾ ਕਿ ਜਿਨ੍ਹਾਂ ਨੇ ਇੰਨਾ ਜ਼ੋਰ ਦੇ ਨਾਲ ਤਵੱਜੋ ਦਿੱਤਾ ਤੇ ਸੰਗਤਾਂ ਨੂੰ ਇਕੱਠ ਦੇ ਵਿੱਚ ਸ਼ਾਮਲ ਕੀਤਾ ਤੇ ਜੋ ਗੁਰੂ ਨਾਨਕ ਸਾਹਿਬ ਜੀ ਦਾ ਆਰੰਭਿਆ ਹੋਇਆ ਮਿਸ਼ਨ ਹੈ, ਉਹਨੂੰ ਅਸੀਂ ਪੂਰਾ ਕਰ ਰਹੇ ਹਾਂ। ਅੱਗੇ ਵੀ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।